ਮੰਗਦੇ ਹੋਣੇ ਮਾਇਆ ਮੂਇਆ ਦੀ ਚੱਕਰ ਹੀ ਹੋਣਾ ਜਿਹੜਾ ਵਿਰੋਧ ਕਰਦੇ ਹੈਗੇ ਆ। ਮੈਨੂੰ ਤਾਂ ਸਮਝ ਨਹੀਂ ਵੀ ਇਹਦੇ ਵਿੱਚ ਕੀ ਗਲਤ ਦਿਖਾਤਾ। ਵਿਰੋਧ ਕਰੋ ਉਹਨਾਂ ਦਾ ਜਿਹੜੇ ਦੋ ਗੁਰਦੁਆਰੇ ਬਣੇ ਹੋਏ ਆ, ਚਾਰ ਚਾਰ ਗੁਰਦੁਆਰੇ ਬਣੇ ਹੋਏ ਆ ਪਿੰਡਾਂ ਦੇ ਵਿੱਚ, ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ ਗੇ? ਹਾਂਜੀ, ਚੱਲਦੀ ਪਈ ਆ ਫਿਲਮ, ਜੇ ਕੋਈ ਹੈਗਾ ਤਾਂ ਆਣ ਕੇ ਬੰਦ ਕਰਵਾ ਦੇਵੇ, ਅਸੀਂ ਖੜੇ ਹੋਏ ਆ। ਜੋ ਕਿ ਫਿਲਮ ਦੇ ਵਿੱਚ ਬਹੁਤ ਵਧੀਆ ਇਤਿਹਾਸ ਦੱਸਿਆ ਗਿਆ ਸੀਗਾ ਵੀ ਉਹ ਬੰਦਿਆਂ ਨੇ ਬੰਦ ਕਰਵਾਈ ਆ ਤੇ ਅਸੀਂ ਅੱਜ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਫਿਲਮ ਚਲਾਤੀ ਹੈਗੀ ਆ। ਤੇ ਸਰਕਾਰ ਨੂੰ ਵੀ ਬੇਨਤੀ ਹੈਗੀ ਆ ਵੀ ਜਿਹੜੇ ਕੋਈ ਇਦਾਂ ਦੇ ਮਾਹੌਲ ਖਰਾਬ ਕਰਨਾ ਚਾਹੁੰਦੇ ਹੈਗੇ ਆ, ਉਹਨਾਂ ਤੇ ਸਖਤ ਤੋਂ ਸਖਤ, ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਤੇ ਹੁਣ ਇਹਨਾਂ ਨੂੰ ਪੁੱਛਣਾ ਚਾਹੁੰਦਾ ਮੈਂ ਵੀ ਜਿਹੜੇ ਫਿਲਮਾਂ ਬੰਦ ਕਰਾਉਣੇ ਆ, ਜਿਹੜੀਆਂ ਇੰਨਾ ਗੰਦ ਚੱਲਣ ਡਿਆ ਸੋਸ਼ਲ ਮੀਡੀਆ ਦੇ ਉੱਤੇ, ਇੰਨੀਆਂ ਫਿਲਮਾਂ ਗੰਦ ਦਿਖਾਇਆ, ਉਹਨਾਂ ਵਿੱਚ ਉਹਨਾਂ ਦੇ ਫਿਲਮਾਂ ਦਾ ਵਿਰੋਧ ਕਿਉਂ ਨਹੀਂ ਕੀਤਾ ਇਹਨਾਂ ਨੇ? ਆਹ ਫਿਲਮ ਦਾ ਕਿਉਂ ਵਿਰੋਧ ਕਰ ਰਹੇ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰਤੀ, ਇਹ ਆਰਤੀ ਚੌਂਕ ਆ ਨਾ, ਸਰਮਲ ਮਾਲ ਕੋਲੇ ਖੜੇ ਅਸੀਂ, ਆਰਤੀ ਸਿਲਵਰ ਤੇ ਆਰਤੀ ਕੋਲੇ ਪੈਂਦਾ। ਤੇ ਇਹ ਇੱਥੇ ਇੱਕ ਫਿਲਮ ਚੱਲਦੀ ਪਈ ਸੀ ਆਪਣੀ, ਜੋ ਕਾਲ ਹੀ ਕਾਲ ਹੈ, ਜੋ ਕੁਛ ਬੰਦੇ ਉੱਠੇ ਸੀ ਬੰਦ ਕਰਾਉਣ ਵਾਸਤੇ, ਜੋ ਕਿ ਫਿਲਮ ਦੇ ਵਿੱਚ ਬਹੁਤ ਵਧੀਆ ਇਤਿਹਾਸ ਦੱਸਿਆ ਗਿਆ ਸੀਗਾ ਵੀ ਉਹ ਬੰਦਿਆਂ ਨੇ ਬੰਦ ਕਰਵਾਈ ਆ ਤੇ ਅਸੀਂ ਅੱਜ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਫਿਲਮ ਚਲਾਤੀ ਹੈਗੀ ਆ। ਤੇ ਸਰਕਾਰ ਨੂੰ ਵੀ ਬੇਨਤੀ ਹੈਗੀ ਆ ਵੀ ਜਿਹੜੇ ਕੋਈ ਇਦਾਂ ਦੇ ਮਾਹੌਲ ਖਰਾਬ ਕਰਨਾ ਚਾਹੁੰਦੇ ਹੈਗੇ ਆ, ਉਹਨਾਂ ਤੇ ਸਖਤ ਤੋਂ ਸਖਤ, ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਇਹ ਜਿਹੜੇ ਬੰਦੇ ਮਾਹੌਲ ਖਰਾਬ ਕਰਨ ਵਾਲੇ ਕੁਛ ਕੁ ਚੰਨ ਲੋਕ ਹੁੰਦੇ ਆ, ਚੰਨ ਲੋਕ ਹੁੰਦੇ ਆ। ਵੀ ਸਰਕਾਰਾਂ ਨੂੰ ਸਾਡੀ ਬੇਨਤੀ ਹੈ, ਇਦਾਂ ਦੇ ਬੰਦਿਆਂ ਨੂੰ ਜਾਂ ਬਿਠਾ ਕੇ ਇਹਨਾਂ ਨਾਲ ਗੱਲਬਾਤ ਕਰੋ, ਨਹੀਂ ਤਾਂ ਇਹਨਾਂ ਦੇ ਉੱਤੇ ਪਰਚੇ ਜਿਹੜੇ ਬਣਦੇ ਆ, ਕਾਰਵਾਈ ਕੀਤੀ ਜਾਵੇ। ਤੇ ਜਿਹੜੀ ਫਿਲਮ ਦੇ ਵਿੱਚ ਕੋਈ ਇਦਾਂ ਦੀ ਘਟਨਾ ਹੈਗੀ, ਅਸੀਂ ਖੁਦ ਦੇਖੀ ਹੋਈ ਆ ਵੀ ਬਹੁਤ ਵਧੀਆ ਇਤਿਹਾਸ ਦੱਸਿਆ ਹੋਇਆ, ਬਹੁਤ ਵਧੀਆ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਹੋਈਆਂ ਨੇ ਇਹਦੇ ਵਿੱਚ, ਇਤਿਹਾਸ ਦੇ ਬਾਰੇ ਦੱਸਿਆ ਸਾਰਾ ਕੁਝ ਵੀ ਇਦਾਂ ਦੀ ਕੋਈ
ਬਾਬਾ ਜੀ, ਇਹ ਵਿਰੋਧ ਕਿਉਂ ਕੀਤਾ ਗਿਆ ਉਹਨਾਂ ਵੱਲੋਂ?
ਵਿਰੋਧ ਬਸ ਮੈਨੂੰ ਲੱਗਦਾ ਮੰਗਦੇ ਹੋਣੇ ਮਾਇਆ ਮੂਇਆ ਦੀ ਚੱਕਰ ਹੀ ਹੋਣਾ ਜਿਹੜਾ ਵਿਰੋਧ ਕਰਦੇ ਹੈਗੇ ਆ। ਮੈਨੂੰ ਤਾਂ ਸਮਝ ਨਹੀਂ ਵੀ ਇਹਦੇ ਵਿੱਚ ਕੀ ਗਲਤ ਦਿਖਾਤਾ। ਮੈਂ ਉਹ ਬੰਦੇ ਨੂੰ ਇਹ ਵੀ ਕਹਿਣਾ ਚਾਹੁੰਦਾ, ਜੇ ਤੁਸੀਂ ਵਿਰੋਧ ਕਰਦੇ ਹੋ, ਵਿਰੋਧ ਕਰੋ ਤੁਸੀਂ ਕਿਸ ਚੀਜ਼ ਦਾ ਕਰੋ? ਜਿਹੜੇ ਦੋ ਦੋ ਬਾਟੇ ਬਣੇ ਹੋਏ ਆ, ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ? ਵਿਰੋਧ ਕਰੋ ਉਹਨਾਂ ਦਾ ਜਿਹੜੇ ਦੋ ਗੁਰਦੁਆਰੇ ਬਣੇ ਹੋਏ ਆ, ਚਾਰ ਚਾਰ ਗੁਰਦੁਆਰੇ ਬਣੇ ਹੋਏ ਆ ਪਿੰਡਾਂ ਦੇ ਵਿੱਚ, ਉਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ ਗੇ?
ਫਿਲਮ ਚੱਲ ਚੁੱਕੀ ਹੈ?
ਹਾਂਜੀ, ਚੱਲਦੀ ਪਈ ਆ ਫਿਲਮ, ਜੇ ਕੋਈ ਹੈਗਾ ਤਾਂ ਆਣ ਕੇ ਬੰਦ ਕਰਵਾ ਦੇਵੇ, ਅਸੀਂ ਖੜੇ ਹੋਏ ਆ। ਸਰਕਾਰ ਸਾਡਾ ਸਾਥ ਦੇ ਰਹੀ, ਤਾਂ ਸਰਕਾਰ ਦਾ ਵੀ ਬਹੁਤ ਧੰਨਵਾਦ ਕਰਦੇ ਆ ਇਹਦਾ ਵੀ ਜਿਹੜੀ ਅਫਸਰ ਸਾਡੇ ਨਾਲ ਚੰਡੀਗੜ੍ਹ ਤੋਂ ਟੀਮ ਆ ਚੁੱਕੀ ਹੈ ਜੀ, ਸਾਰੀ ਟੀਮਾਂ ਆ ਚੁੱਕੀਆਂ ਨੇ ਫਿਲਮ।
ਚੰਡੀਗੜ੍ਹ ਤੋਂ ਵੀ ਟੀਮਾਂ ਆਈਆਂ ਨੇ?
ਤੁਹਾਨੂੰ ਆਪਣੀ ਫਿਲਮ ਕਿਉਂ ਚਲਾਉਣੀ ਪੈ ਗਈ ਜੀ? ਇਹ ਜਿਹੜੇ ਵਿਰੋਧ ਕਰਦੇ ਨੇ, ਇੱਕ ਪਾਸੇ ਵਿਰੋਧ ਕਰਦੇ ਆ, ਇੱਕ ਪਾਸੇ ਤੁਸੀਂ ਚਲਵਾ ਰਹੇ ਹੋ, ਠੀਕ ਹੈ ਨਾ?
ਦੇਖੋ ਜੀ, ਇਤਿਹਾਸ ਇੱਕ ਜੇ ਅਨਪੜ੍ਹ ਬੰਦਾ, ਉਹ ਕਹਿੰਦੇ ਨਾ ਵੀ ਕਿਤਾਬਾਂ ਦੇ ਵਿੱਚ ਇਤਿਹਾਸ ਲਿਖਿਆ ਹੋਇਆ, ਇੱਕ ਗੱਲ ਕਰਦੇ ਆਪਾਂ, ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਤਿਹਾਸ ਬਹੁਤ ਕੁਝ ਲਿਖਿਆ ਹੋਇਆ। ਜਿਹੜੇ ਬੰਦੇ ਵਿਚਾਰੇ ਅਨਪੜ੍ਹ ਬੰਦੇ ਆ, ਗਰੀਬ ਬੰਦੇ ਜਿਹੜੇ ਨਹੀਂ ਪੜ੍ਹ ਸਕਦੇ ਗੇ, ਉਹਨਾਂ ਨੂੰ ਇਤਿਹਾਸ ਦਾ ਨਹੀਂ ਪਤਾ ਹੈਗਾ, ਨਹੀਂ ਪੜ੍ਹਦੇ ਹੈਗੇ। ਤੇ ਜੇ ਹੁਣ ਇਹ ਇਤਿਹਾਸ ਦੇ ਵਿੱਚ ਦੱਸਿਆ ਹੋਇਆ ਵੀ ਜਿਹੜਾ ਦੱਸਿਆ ਉਹਦੇ ਵਿੱਚ ਦਿਮਾਗ ਦੇ ਵਿੱਚ ਬਹਿ ਜਾਂਦਾ। ਹੁਣ ਆਪਾਂ ਬਾਣੀ ਸੁਣਦੇ ਆ ਮੋਬਾਈਲ ਦੇ ਉੱਤੇ ਲਾ ਕੇ, ਤੇ ਉਹ ਵੀ ਦਿਮਾਗ ਦੇ ਵਿੱਚ ਬਹਿੰਦੀ ਆ ਨਾ। ਤੇ ਹੁਣ ਇਹਨਾਂ ਨੂੰ ਪੁੱਛਣਾ ਚਾਹੁੰਦਾ ਮੈਂ ਵੀ ਜਿਹੜੇ ਫਿਲਮਾਂ ਬੰਦ ਕਰਾਉਣੇ ਆ, ਜਿਹੜੀਆਂ ਇੰਨਾ ਗੰਦ ਚੱਲਣ ਡਿਆ ਸੋਸ਼ਲ ਮੀਡੀਆ ਦੇ ਉੱਤੇ, ਇੰਨੀਆਂ ਫਿਲਮਾਂ ਗੰਦ ਦਿਖਾਇਆ, ਉਹਨਾਂ ਵਿੱਚ ਉਹਨਾਂ ਦੇ ਫਿਲਮਾਂ ਦਾ ਵਿਰੋਧ ਕਿਉਂ ਨਹੀਂ ਕੀਤਾ ਇਹਨਾਂ ਨੇ? ਆਹ ਫਿਲਮ ਦਾ ਕਿਉਂ ਵਿਰੋਧ ਕਰ ਰਹੇ ਆ? ਨਾਲੇ ਧਾਰਮਿਕ ਫਿਲਮ ਕੋਈ ਚੀਜ਼ ਇਹਦੀ ਨਹੀਂ ਹੈਗੀ। ਠੀਕ ਹੈ ਨਾ ਜੀ? ਵਾਹਿਗੁਰੂ ਜੀ ਕਾ ਖਾਲਸਾ।
ਦੂਜੀ ਜਥੇਬੰਦੀ ਆ ਕੇ ਦੁਬਾਰਾ ਫੇਰ ਉਹ ਕਰਦੀ ਹੈ ਫੇਰ ਜੀ?
ਫਿਰ ਸਰਕਾਰ ਬੈਠੀ ਹੈ, ਸਰਕਾਰ ਤੋਂ ਕਾਰਵਾਈ ਕਰਵਾਵਾਂਗੇ। ਜੇ ਸਰਕਾਰ ਨਾ ਸਾਥ ਦੇਊਗੀ, ਫਿਰ ਅਸੀਂ ਖੜੇ ਹੋਏ ਆ, ਫਿਰ ਅਸੀਂ ਚਲਵਾਵਾਂਗੇ। ਠੀਕ ਹੈ ਨਾ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।